ਕੇਂਦਰੀ ਟਰਾਂਸਪੋਰਟ ਮੰਤਰੀ ਨਿਤਿਨ ਗਡਕਰੀ ਦੇ ਵੱਲੋਂ ਬੀਤੇ ਦਿਨੀ ਦੇਸ਼ ਭਰ ਦੇ ਟੋਲ ਟੈਕਸ ਬੂਥਲੈਸ ਕਰਨ ਦੇ ਦਿੱਤੇ ਬਿਆਨ ਨੂੰ ਲੈ ਕੇ ਪੰਜਾਬ ਭਰ ਦੇ ਟੋਲ ਟੈਕਸ ਵਰਕਰ ਯੂਨੀਅਨ, ਮੁਲਾਜ਼ਮ ਵਰਕਰ ਯੂਨੀਅਨ ਅਤੇ ਕਿਸਾਨ ਜਥੇਬੰਦੀਆਂ ਵੱਲੋਂ ਸਾਂਝੇ ਤੌਰ ਤੇ ਲਾਡੋਵਾਲ ਟੋਲ ਪਲਾਜ਼ਾ ਤੇ ਪ੍ਰਦਰਸ਼ਨ ਕੀਤਾ ਗਿਆ। ਇਹਨਾਂ ਮੁਲਾਜ਼ਮਾਂ ਨੇ ਕਿਹਾ, ਜੇਕਰ ਟੋਲ ਟੈਕਸ ਬੂਥਲੈਸ ਕਰ ਦਿੱਤੇ ਜਾਣਗੇ ਤਾਂ ਲੱਖਾਂ ਨੌਜਵਾਨ ਦੇਸ਼ ਭਰ ਦਾ ਜੋ ਇਹਨਾਂ ਟੋਲ ਟੈਕਸ ਤੇ ਕੰਮ ਕਰ ਰਹੇ ਨੇ, ਉਹ ਬੇਰੁਜ਼ਗਾਰ ਹੋ ਜਾਣਗੇ। ਵਰਕਰਾਂ ਨੇ ਕਿਹਾ, ਇਸ ਨਾਲ ਲੱਖਾਂ ਪਰਿਵਾਰਾਂ ਦਾ ਗੁਜ਼ਾਰਾ ਜੋ ਕਰ ਰਹੇ ਨੇ, ਉਹਨਾਂ ਨੂੰ ਵੀ ਮੁਸ਼ਕਲ ਆਵੇਗੀ। ਅਜਿਹਾ ਕਰਨ ਦੇ ਨਾਲ ਉਹ ਪਰਿਵਾਰ ਕਿੱਥੇ ਜਾਣਗੇ?
ਸਰ, ਕੀ ਕਹਿਣਾ ਚਾਹੋਗੇ ਜਿਹੜਾ ਹੁਣ ਫੈਸਲਾ ਹੁਣ ਜਿਹੜਾ ਹੈਗਾ ਲੈਣ ਜਾ ਰਹੀ ਹੈਗੀ ਕੇਂਦਰ ਸਰਕਾਰ?
ਕੇਂਦਰ ਸਰਕਾਰ ਦਾ ਇਹ ਜੋ ਫੈਸਲਾ ਹੈ, ਬਹੁਤ ਗਲਤ ਹੈ। ਜੋ ਨਿਤਿਨ ਗਡਕਰੀ ਜੀ ਨੇ ਕਿਹਾ ਸੀ ਕਿ ਸਾਰੇ ਟੋਲ ਪਲਾਜ਼ੇ ਬੂਥਲੈਸ ਹੋਣਗੇ, ਬੂਥਲੈਸ ਹੋਣ ਦੇ ਨਾਲ ਜੋ ਲੱਖਾਂ ਲੋਕਾਂ ਦਾ ਰੁਜ਼ਗਾਰ ਹੈ, ਜੋ ਟੋਲ ਪਲਾਜ਼ਾ ਤੇ ਕੋਈ ਗਰੀਬ ਲੋਕ ਲੱਗੇ ਹੋਏ ਹਨ, ਕੰਮ ਕਰਦੇ ਹਨ, ਉਹਨਾਂ ਦਾ ਰੁਜ਼ਗਾਰ ਖੋਇਆ ਜਾਊਗਾ। ਸੋ ਸਾਡੀ ਨਿਤਿਨ ਗਡਕਰੀ ਜੀ ਨੂੰ ਬੇਨਤੀ ਹੈ ਕਿ ਇਸ ਕਾਨੂੰਨ ਨੂੰ ਵਾਪਸ ਲੈਤਾ ਜਾਵੇ ਤੇ ਸਾਨੂੰ ਜੋ ਵਰਕਰ ਆ ਉਹਨਾਂ ਨੂੰ ਕੰਮ ਕਰਨ ਦਿੱਤਾ ਜਾਵੇ।
ਸਰ, ਕਿੰਨੇ ਨੌਜਵਾਨ ਹੈਗੇ ਆ ਦੇਸ਼ ਭਰ ਦੇ ਵਿੱਚ ਜਿਹੜੇ ਕੀ ਹੋਣਗੇ ਬੇਰੁਜ਼ਗਾਰ ਹੋਣ ਜਾ ਰਹੇ?
ਘੱਟ ਤੋਂ ਘੱਟ 10 ਲੱਖ ਦੇ ਕਰੀਬ, ਇਸ ਤੋਂ ਜ਼ਿਆਦਾ ਹੀ ਹੋ ਸਕਦੇ ਹਨ ਜੋ ਇਸ ਟੋਲ ਪਲਾਜ਼ੇ ਤੇ ਕੰਮ ਕਰਦੇ ਹਨ।
ਸਰ, ਜਿਹੜਾ ਹੈਗਾ ਜਿਹੜੇ ਆਪਣੇ ਹੈਗਾ ਮੈਂਬਰ ਆ, ਉਹ ਉੱਪਰ ਤੱਕ ਗਏ ਹੈਗੇ ਆਪਣੇ ਹੈਗਾ ਮੰਗ ਪੱਤਰ ਲੈ ਕੇ?
ਤੱਕ ਹਜੇ ਇਹਨਾਂ ਦੇ ਸਾਰਿਆਂ ਪਹਿਲੀ ਮੀਟਿੰਗ ਹੈ ਜੀ ਸਾਰੇ ਟੋਲਾਂ ਦੀ ਜੀ। ਜਾਂ ਇਹਨਾਂ ਦੇ ਜੋ ਮੰਗ ਪੱਤਰ ਆ ਸਾਰੇ ਸਾਈਨ ਹੋ ਰਹੇ ਆ ਤੇ ਇਸ ਤੋਂ ਬਾਅਦ ਉੱਪਰ ਅੱਜ ਪਹੁੰਚਾਈ ਜਾਊਗੀ ਜੀ ਇਹਨਾਂ ਦੇ ਜੋ ਸੀਨੀਅਰ ਹੈ।
ਕੀ ਲੱਗਦਾ ਕੀ ਹੈਗਾ ਕਿ ਜਿਹੜਾ ਹੈਗਾ ਕੇਂਦਰ ਸਰਕਾਰ ਨੂੰ ਆਪਣਾ ਫੈਸਲਾ ਇਹ ਜਿਹੜਾ ਹੈਗਾ ਇਹ ਵਾਪਸ ਲੈਣਗੇ?
ਇਹ ਰੱਦ ਕਰਨਾ ਪਊਗੀ ਜੀ। ਜਿਸ ਹਿਸਾਬ ਨਾਲ ਲੋਕਾਂ ਦੀ ਬੇਰੁਜ਼ਗਾਰੀ ਵੱਧ ਰਹੀ ਹੈ ਤਾਂ ਉਹਨਾਂ ਨੂੰ ਕਾਨੂੰਨ ਇਹਨਾਂ ਨੂੰ ਵਾਪਸ ਲੈਣਾ ਹੀ ਪਊਗਾ।
ਅਸੀਂ ਇਸ ਕਾਨੂੰਨ
ਹਾਂਜੀ ਭਾਜੀ, ਕੀ ਨਾਂ ਤੁਹਾਡਾ?
ਬਈ ਮੇਰਾ ਨਾਮ ਅਮਨਪ੍ਰੀਤ ਸਿੰਘ ਹੈ ਜੀ।
ਅੱਛਾ, ਕਿੱਥੋਂ ਆਏ ਹੋ?
ਅਸੀਂ ਮੱਲੀਆਂ ਟੋਲ ਪਲਾਜ਼ੇ ਤੋਂ ਆਏ ਜੀ, ਬਰਨਾਲੇ ਕੋਲੋਂ।
ਤੁਸੀਂ ਕੀ ਕਹਿਣਾ ਚਾਹੋਗੇ ਜਿਹੜਾ ਫੈਸਲਾ ਹੁਣ ਹੈਗਾ ਕੀਤਾ ਹੈਗਾ ਕੇਂਦਰ ਨੇ?
ਇਹ ਫੈਸਲੇ ਨਾਲ ਜੀ ਘੱਟੋ ਘੱਟ 9-10 ਲੱਖ ਬੰਦੇ ਦਾ ਰੁਜ਼ਗਾਰ ਮਰੂਗਾ ਜੀ, ਤੇ ਬਾਕੀ ਜਿਹੜੇ ਕਿਸਾਨ ਜਥੇਬੰਦੀਆਂ ਦੇ ਕਾਰਡ ਆ ਜਾਂ ਲੋਕਲ ਪਿੰਡਾਂ ਦਾ, ਉਹਨਾਂ ਦਾ ਬਹੁਤ ਨੁਕਸਾਨ ਹੋਊਗਾ ਜੇ ਬੂਥਲੈਸ ਟੋਲ ਪਲਾਜ਼ੇ ਬਣ ਗਏ ਜੀ। ਤੇ ਜਿਵੇਂ ਆਪਣੇ ਪੰਜਾਬ ਪੁਲਿਸ ਜਾਂ ਕੋਈ ਹੋਰ ਆਰਮੀ 'ਚ ਮੁਲਾਜ਼ਮ ਨੇ, ਉਹਨਾਂ ਨੂੰ ਬਹੁਤ ਦਿੱਕਤ ਆਇਆ ਕਰੂਗੀ ਜੀ, ਕਿਉਂਕਿ ਬੂਥਲੈਸ ਪਲਾਜ਼ਾ ਪੈਸੇ ਕੱਟੇ ਤੋਂ ਬਿਨਾ ਇਹਦੇ ਨਾਲ ਬੂਮ ਨਹੀਂ ਚੱਕਿਆ ਜਾਇਆ ਕਰਨਾ।
ਅਸਲ 'ਚ ਇਹ ਹੈ ਕੀ ਚੀਜ਼ ਕੀ ਹੈਗੀ ਹੈ?
ਇਹ ਚੀਜ਼ ਇਦਾਂ ਜੀ ਵੀ ਸਿੱਧੇ ਅਕਾਊਂਟ 'ਚੋਂ ਫਾਸਟੈਗ ਰਾਹੀਂ ਪੈਸੇ ਕੱਟੇ ਜਾਇਆ ਕਰਨਗੇ। ਜਿਵੇਂ ਕੋਈ ਵੀ ਹੁਣ ਟੂਲ ਪਲਾਜ਼ੇ ਤੇ ਆ ਕੇ ਆਪਦਾ ਜਥੇਬੰਦੀ ਦਾ ਕਾਰਡ ਦਿਖਾਉਂਦਾਗਾ, ਉਹ ਨਹੀਂ ਚੱਲਣਾ ਜੀ, ਉਹ ਬਿਲਕੁਲ ਬੰਦ ਆ। ਜਿਵੇਂ ਨੇੜੇ ਤੇੜੇ ਦੇ 5 ਕਿਲੋਮੀਟਰ ਏਰੀਏ ਦੇ ਪਿੰਡ ਫ੍ਰੀ ਹੁੰਦੇ ਆ ਜੀ, ਵੀ ਉਹ ਨਹੀਂ ਫ੍ਰੀ ਹੋਣੇ, ਕਿਉਂ ਜਿੰਨਾ ਟਾਈਮ ਅਗਲਾ ਫਾਸਟੈਗ 'ਚ ਬੈਲੈਂਸ ਨਹੀਂ ਪਾਊਗਾ, ਉਨਾ ਟਾਈਮ ਟੂਲ ਗੱਡੀ ਕ੍ਰਾਸ ਨਹੀਂ ਕਰੀ ਜਾਇਆ ਕਰਨੀ। ਇਹ ਨਵੇਂ ਬੂਥਲੈਸ ਨਾਲ ਇਹ ਕਿਲੋਮੀਟਰ ਦੇ ਹਿਸਾਬ ਨਾਲ ਪੈਸੇ ਕੱਟਿਆ ਕਰਨਗੇ ਜੀ। ਜਿੰਨਾ ਆਪਾਂ ਵੀ ਜੇ ਹੁਣ ਟੂਲ ਚੜ੍ਹੇ ਆ ਤਾਂ ਕਿੰਨੇ ਕਿਲੋਮੀਟਰ ਵਰਤ ਕੇ ਆਪਾਂ ਟੂਲ ਤੋਂ ਐਗਜ਼ਿਟ ਹੋਇਆ ਕਰਾਂਗੇ, ਉੱਥੇ ਜਾ ਕੇ ਵੀ ਪੈਸੇ ਦੇਣੇ ਪਿਆ ਕਰਨਗੇ ਜੀ।
ਅੱਛਾ।
ਇਦਾਂ ਦਾ ਸਿਸਟਮ ਆ ਜੀ ਇਹ। ਤੇ ਜੇ ਆਪਾਂ ਨੇੜੇ ਤੇੜੇ ਦੇ ਵੀ ਲੋਕਲ ਪਿੰਡਾਂ 'ਚ ਵੀ ਜਾਇਆ ਕਰਾਂਗੇ ਤਾਂ ਉਹਦੇ ਖਾਤਰ ਵੀ ਆਪਾਂ ਨੂੰ ਟੂਲ ਦੇਣਾ ਪਿਆ ਕਰਨਾ ਜੀ।
ਕੀ ਲੱਗਦਾ ਕੀ ਹੈਗਾ, ਜਿਵੇਂ ਤੁਸੀਂ ਅੱਜ ਇੱਕ ਰੱਖਿਆ ਹੈਗਾ, ਪੂਰਾ ਇੱਕ ਵੱਡਾ ਜਿਹੜਾ ਹੈਗਾ ਇਕੱਠ ਰੱਖਿਆ ਹੋਇਆ?
ਅੱਜ ਸਾਡੇ ਪੰਜਾਬ ਸੂਬਾ ਕਮੇਟੀ ਬੰਨੀਓ ਤੇ ਹੋਰ ਜਥੇਬੰਦੀਆਂ ਬੰਨੀਓ ਜੀ, ਇੱਥੇ ਲਾਡੋਵਾਲ ਟੋਲ ਪਲਾਜ਼ੇ ਤੇ ਪਹਿਲੀ ਬਹੁਤ ਵੱਡਾ ਇਕੱਠ ਹੈ ਜੀ। ਤੇ ਬਾਕੀ ਆਪਦੇ ਰੁਜ਼ਗਾਰ ਬਚਾਉਣ ਖਾਤਰ ਸਾਨੂੰ ਜਿੱਥੋਂ ਤੱਕ ਵੀ ਜਾਣਾ ਪਿਆ, ਅਸੀਂ ਉੱਥੇ ਤੱਕ ਪਹੁੰਚਾਂਗੇ ਜੀ। ਜੇ ਸਾਡੇ ਫੈਸਲੇ ਨਾ ਮੰਨੇ ਗਏ, ਹੋ ਸਕਦਾ ਵੀ ਸਾਨੂੰ ਅੱਗੇ ਹੋਰ ਸਾਰੇ ਟੂਲਾਂ ਨੂੰ ਫ੍ਰੀ ਕਰਨ ਦਾ ਵੀ ਸੋਚਿਆ ਜਾ ਸਕਦਾ ਜੀ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।